ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਵੈਸੇ ਆਪਾਂ ਰੋਜ਼ ਗੱਲ ਕਰਦੇ ਹਾਂ ਕੋਈ ਨਾ ਕੋਈ ਕਿ ਜ਼ਿੰਦਗੀ ਵਿੱਚ ਆਪਣੇ ਤਰੀਕੇ ਨਾਲ ਜਿਉਣਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ, ਇੰਜੋਏ ਕਰਨਾ ਚਾਹੀਦਾ। ਸੱਚ ਜਾਣੋ ਹੁੰਦਾ ਕੀ ਹੈ? ਕੌਣ ਕਰਨ ਦਿੰਦਾ ਤੁਹਾਨੂੰ ਇੰਜੋਏ? ਇਹ ਦੁਨੀਆਦਾਰੀ ਦੇ ਵਿੱਚ ਇਹ ਚੀਜ਼ਾਂ ਬਹੁਤ ਔਖੀਆਂ ਨੇ। ਕਹਿੰਦੇ ਆ ਕਿ ਅਸਲ ਦੇ ਵਿੱਚ ਦੁਨੀਆ ਤੁਹਾਨੂੰ ਜਿਉਣ ਨਹੀਂ ਦਿੰਦੀ, ਇਹ ਸੱਚਾਈ ਆ। ਖੁਸ਼ ਹੋ, ਇਹਨੂੰ ਪਰੇ ਕਾਹਦਾ ਚਾਅ ਚੜ੍ਹਿਆ, ਬੜਾ ਖੁਸ਼ ਹੈ, ਪਤਾ ਤੇ ਲੱਗੇ ਕੀ ਲੱਭ ਗਿਆ, ਕੀ ਕਰਦੇ ਆ, ਕਿੱਦਾਂ ਕਰਦੇ ਆ, ਕਿੱਦਾਂ ਦੀ ਲਾਈਫ ਜਿਉਂਦੇ ਆ। ਲੈ ਜਦੋਂ ਦੇਖੋ ਕਦੇ ਆ ਤੇ ਕਦੇ ਆ ਤੇ ਕਦੇ ਆ, ਸਾਰੇ ਪਰੇਸ਼ਾਨ। ਤੇ ਫਿਰ ਜੇ ਦੁਖੀ ਹੋ, ਪੁੱਛਦੇ ਆ ਤੁਹਾਡੇ ਦੁੱਖ ਨੂੰ, ਸੁਣਦੇ ਆ ਤੁਹਾਡੇ ਦੁੱਖ ਨੂੰ ਹਰ ਕੋਈ, ਭਾਵੇਂ ਕੋਈ ਰਿਸ਼ਤੇਦਾਰ ਹੋਵੇ, ਚਾਰ ਗੇੜੇ ਵੱਧ ਲਾਉਣਗੇ ਜਦੋਂ ਤੁਸੀਂ ਦੁਖੀ ਹੋ, ਤੇ ਆਲੇ ਦੁਆਲੇ ਬਾਰੇ ਵੀ ਤੁਹਾਡੇ ਕੋਲ ਵਾਰ-ਵਾਰ ਪੁੱਛਣ ਆਉਣਗੇ। ਇੱਕ ਕਹਾਵਤ ਵੀ ਬੜੀ ਵਧੀਆ ਹੈ ਕਿ ਜਦੋਂ ਤੁਸੀਂ ਖੁਸ਼ੀਆਂ ਮਨਾਉਂਦੇ ਹੋ ਤਾਂ ਤੁਹਾਨੂੰ ਸੱਦੇ ਦੇਣੇ ਪੈਂਦੇ ਆ, ਤੇ ਜਦੋਂ ਤੁਸੀਂ ਦੁੱਖ 'ਚ ਹੁੰਦੇ ਹੋ ਤਾਂ ਲੋਕ ਆ ਕੇ, ਵੈਸੇ ਕਹਿੰਦੇ ਆ ਦੁੱਖ ਵੰਡਣ ਨਾਲ ਘਟਦਾ, ਸਿਆਣੇ ਕਹਿੰਦੇ ਆ, ਪਰ ਸੱਚ ਜਾਣੋ ਅਸਲ 'ਚ ਉਹ ਇਸ ਕਰਕੇ ਦੁੱਖ ਵੰਡਾਉਂਦੇ ਆ ਜਾਂ ਗੱਲ ਦੁਖੀ। ਤੁਸੀਂ ਦੇਖੋ ਅੱਜ ਕੱਲ੍ਹ ਵੀਡੀਓ ਰੋਣ ਵਾਲੀ ਤੇ ਦੁਖੀ ਵਾਲੀ ਜ਼ਿਆਦਾ ਚੱਲਦੀ ਆ, ਨਹੀਂ? ਮੈਂ ਦੇਖਿਆ ਇੱਕ ਜਗ੍ਹਾ ਤੇ ਕਿ ਕਿਤੇ ਆਹ ਹੋ ਗਿਆ, ਘਟਨਾਵਾਂ ਦੁਨੀਆਂਦਾਰੀ 'ਚ ਦੁੱਖ ਦੀਆਂ ਬਹੁਤ ਹੀ ਜ਼ਿਆਦਾ ਹੁੰਦੀਆਂ ਨੇ। ਕਿਸੇ ਕਿਸੇ ਜਗ੍ਹਾ 'ਤੇ ਹੋ ਗਿਆ ਤੇ ਲੋਕ ਉਹਨੂੰ ਜ਼ਿਆਦਾ ਦੇਖਣਗੇ, ਦੇਖ ਦੇਖ ਕੇ ਫਿਰ ਰੋਣਗੇ ਵੀ ਹਾਏ ਹਾਏ ਵਿਚਾਰੇ ਨਾਲ ਇੱਦਾਂ। ਜਿਹੜੀ ਚੀਜ਼ ਤੁਸੀਂ ਬਣਾਉਣ 'ਚ ਨਹੀਂ, ਤੁਸੀਂ ਢਾਉਣ 'ਚ ਨਹੀਂ, ਉਹਦੇ ਲਈ ਤੁਸੀਂ ਆਪਣੇ ਆਪ ਨੂੰ ਕਿਉਂ ਉਸ ਪਾਸੇ ਨੂੰ ਧੱਕਦੇ ਹੋ? ਹਾਂ, ਮੈਂ ਮੰਨਦੀ ਹਾਂ ਇਨਸਾਨ ਆ, ਮੈਂ ਉੱਦਣ ਵੀ ਇੱਕ ਗੱਲ ਕੀਤੀ ਸੀ, ਇਨਸਾਨ ਆ, ਆਪਣੇ 'ਤੇ ਅਸਰ ਹੁੰਦਾ ਹੈ ਕਿਸੇ ਦੇ ਦੁੱਖ ਦਾ, ਸੁੱਖ ਦਾ। ਖੁਸ਼ ਖੁਸ਼ ਇਨਸਾਨ ਨੂੰ ਦੇਖ ਕੇ ਕੋਈ ਹੀ ਖੁਸ਼ ਹੁੰਦਾ ਹੈ, ਦੁਖੀ ਇਨਸਾਨ ਨੂੰ ਦੇਖ ਕੇ ਤਾਂ ਕਈ ਜਾਣੇ ਦੁਖੀ ਹੋ ਜਾਂਦੇ ਆ। ਸੱਚ ਜਾਣਿਓ, ਸੱਚ ਜਾਣਿਓ, ਇਹ ਸੱਚਾਈ ਆ। ਖੁਸ਼ ਨੂੰ ਦੇਖ ਕੇ, ਕੋਈ ਇਨਸਾਨ ਖੁਸ਼ ਹੈ, ਉਹਨੂੰ ਦੇਖ ਕੇ ਉਸਦਾ ਕਾਰਨ ਤੇ ਕੋਕੀ ਲੈ ਇਹਨੂੰ ਚਾਅ ਚੜ੍ਹਿਆ, ਇੱਕ ਹੀ ਡਾਇਲੋਗ ਹੋਏਗਾ। ਤੁਹਾਡੇ ਘਰ ਵਿੱਚ ਵੀ ਜਦੋਂ ਤੁਸੀਂ ਕੋਈ ਜ਼ਿਆਦਾ ਹੀ ਖੁਸ਼ ਹੁੰਦੇ ਹੋ ਤਾਂ ਤੁਹਾਡੇ ਘਰ ਦੇ ਹੀ ਕੋਈ ਮੈਂਬਰ, ਬੇਸ਼ੱਕ ਉਹ ਤੁਹਾਡੇ ਦੁਸ਼ਮਣ ਨਹੀਂ ਹੈ, ਉਹ ਵੀ ਕਹਿ ਦਿੰਦੇ ਆ ਦੁਨੀਆਂਦਾਰੀ ਹੈ। ਮੇਰੇ ਹਿਸਾਬ ਨਾਲ ਵੈਸੇ ਮੈਂ ਇੱਕ ਇੱਕ ਅੰਦਾਜ਼ਾ ਜਿਹਾ ਲਗਾਇਆ ਕਿ ਕੁਦਰਤੀ ਤੌਰ ਤੇ ਦੁਨੀਆਂਦਾਰੀ ਲਈ ਸਹੀ ਪਤਾ ਕੌਣ ਆ, ਦੁਨੀਆ ਦੇ ਵਿੱਚ ਸਹੀ ਪਤਾ ਕੌਣ ਆ? ਜਦੋਂ ਬੰਦਾ ਮਰ ਗਿਆ ਤਾਂ ਇਹਦੇ ਵਰਗਾ ਕੋਈ ਨਹੀਂ। ਹਾਏ ਹਾਏ ਬੜਾ ਚੰਗਾ ਸੀ, ਜਿਉਂਦੇ ਜੀ ਉਹਦੇ ਮੂੰਹ ਸਾਹਮਣੇ ਭਾਵੇਂ ਇੱਕ ਤਾਰੀਫ ਨਾ ਕਰਨ, ਪਰ ਉਸਦੇ ਉਸ ਦੀ ਮੌਤ ਤੇ ਤੇ ਉਸਦੇ ਮਰਨ ਤੋਂ ਬਾਅਦ ਉਹਦੀਆਂ ਤਾਰੀਫਾਂ ਪਤਾ ਨਹੀਂ ਲੋਕਾਂ ਨੂੰ ਕਿੱਥੋਂ ਲੱਭ ਜਾਂਦੀਆਂ ਨੇ। ਤੇ ਫਿਰ ਅੱਛਾ ਇੱਕ ਗੱਲ ਹੋਰ, ਜਿਉਂਦੇ ਜੀ ਉਹਨੂੰ ਮਿਲਣ ਨਹੀਂ ਜਾਣਾ, ਉਸ ਤੋਂ ਬਾਅਦ ਅਫਸੋਸ ਕਰਨ ਉਹਦੇ ਘਰ ਜ਼ਰੂਰ ਜਾਣਾ। ਭਾਈ ਜਿੰਨੀ ਦੇਰ ਉਹ ਜਿਉਂਦਾ ਉਹਨੂੰ ਉਹਨੂੰ ਅਹਿਸਾਸ ਦਿਵਾਓ ਕਿ ਅਸੀਂ ਤੇਰੇ ਆਪਣੇ ਆ, ਅਸੀਂ ਤੇਰੇ ਤੇਰੇ ਨਾਲ ਆ, ਕੋਈ ਨਹੀਂ, ਇਹ ਚੀਜ਼ ਦੁਨੀਆਂਦਾਰੀ 'ਚ ਬਣੀ ਹੈ, ਜਾਣਾ ਆਉਣਾ ਬਣਿਆ ਏ, ਠੀਕ ਆ। ਤੇ ਉਹਦੇ ਲਈ ਤੁਸੀਂ ਉਦਾਸ ਨਾ ਹੋਵੋ, ਆਪਣੇ ਆਪਣੇ ਆਪ ਨੂੰ ਸਹੀ ਰੱਖਣ ਦੀ ਜਿੰਨੀ ਦੇਰ ਕੋਸ਼ਿਸ਼ ਕਰ ਸਕਦੇ ਹੋ ਕਹੋ। ਇਹ ਪੋਜ਼ੀਟਿਵ ਸ਼ਬਦ ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ। ਹਾਏ ਹਾਏ ਵਿਚਾਰਾ, ਲੈ ਦੱਸ ਤੈਨੂੰ ਕੀ ਹੋ ਗਿਆ, ਹਾਂ ਲੈ ਠੀਕ ਆ, ਕੋਈ ਨਹੀਂ, ਠੀਕ ਹੋ ਜਾਣਾ ਇੱਦਾਂ, ਬਸ ਹੌਸਲਾ ਰੱਖ।
ਕਿਸ ਚੀਜ਼ ਦਾ ਹੌਸਲਾ ਰੱਖਿਓ? ਸਾਹਾਂ ਦਾ ਹੌਸਲਾ, ਰੋਗ ਬਿਮਾਰੀ ਦਾ ਹੌਸਲਾ ਕਿ ਤੁਹਾਡਾ ਸਭ ਦਾ ਹੌਸਲਾ, ਹੈ ਨਾ? ਦੱਸੋ। ਬਸ ਇਹ ਇਹ ਪੈਟ ਜਿਹੇ ਵਰਡ ਨੇ ਜਿਹੜੇ ਸਾਰੇ ਹੀ ਇੱਕ ਇੱਕ ਆਪਾਂ ਕਹਿ ਹੀ ਦਿੰਦੇ ਹਾਂ ਸਭ ਨੂੰ। ਪਰ ਇਹ ਆ ਕਿ ਜਿਹੜੀ ਚੀਜ਼ ਜਿਹੜੀ ਚੀਜ਼ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਦੁਨੀਆਦਾਰੀ ਤੁਹਾਨੂੰ ਜਿਉਣ ਤੇ ਖੁਸ਼ ਰਹਿਣ ਨਹੀਂ ਦਿੰਦੀ, ਇਹ ਸੱਚਾਈ ਆ। ਦੁਨੀਆ ਜਰਦੀ ਨਹੀਂ ਹੈ ਕਿ ਤੁਸੀਂ ਅੱਪ ਜਾ ਰਹੇ ਹੋ, ਤੁਸੀਂ ਚਾਰ ਪੈਸੇ ਕਮਾ ਰਹੇ ਹੋ, ਤੁਹਾਡੇ ਕਿਸੇ ਦੇ ਤੁਸੀਂ ਰੋਟੀ ਖਾਣ ਲੱਗ ਗਏ ਹੋ ਸੌਖੀ। ਮਤਲਬ ਜਦੋਂ ਤੁਸੀਂ ਔਖੇ ਹੋ ਤਾਂ ਤੁਹਾਡੇ ਨਾਲ ਚਾਰ ਜਾਣੇ ਹੋ ਸਕਦਾ ਜੁੜ ਜਾਣ, ਕਿਤੇ ਨਾ ਕਿਤੇ ਸਿੰਪਥੀ ਕਰਕੇ, ਆਪਣੀਆਂ ਫੋਟੋਆਂ ਪਾਉਣ ਕਰਕੇ ਚਾਰ ਜਾਣੇ ਤੁਹਾਡੀ, ਜਿਹਨਾਂ ਕੋਲ ਚਾਰ ਚੀਜ਼ਾਂ ਜ਼ਿਆਦਾ ਨੇ, ਆਪਣੇ ਅਗਲਾ ਕਰਮ ਸੁਧਾਰਨ ਲਈ ਤੁਹਾਡੀ ਮਦਦ ਕਰ ਦੇਣ। ਸੱਚ ਜਾਣੋ, ਜੇ ਕਿਸੇ ਨੂੰ ਪੁੱਛੋ ਨਾ ਮਦਦ ਅਸੀਂ ਤੇ ਕਰਦੇ ਹਾਂ, ਆਹ ਕੀ ਪਤਾ ਅੱਗੇ ਕੀ ਹੋਣਾ, ਅੱਗਾ ਹੀ ਸੁਧਾਰ ਲਈਏ, ਇੱਥੇ ਤਾਂ ਕਿਵੇਂ ਨਾ ਕਿਵੇਂ ਸਾਰ ਹੀ ਗਿਆ ਏ। ਮਤਲਬ ਤੁਸੀਂ ਆਪਣੇ ਕਰਮ ਸੁਧਾਰਨ ਲਈ ਕਿਸੇ ਦੀ ਮਦਦ ਕਰ ਰਹੇ ਹੋ। ਵਾਹ, ਇਹ ਇੱਦਾਂ ਕਿਸੇ ਦਿਨ ਤੁਹਾਡੇ ਕਰਮ ਸੁਧਰ ਜਾਣਗੇ, ਕਿਉਂਕਿ ਤੁਹਾਡੀ ਨੀਅਤ ਮਾਇਨੇ ਰੱਖਦੀ ਹੈ ਨਾ ਕਿ ਤੁਸੀਂ ਕੀ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕਾਰਨ ਬਣਦਾ ਹੈ ਨਾ ਹਰ ਚੀਜ਼ ਦਾ। ਤੇ ਦੂਜੀ ਗੱਲ, ਤਿੰਨ ਅੱਛੇ ਆ ਇਨਸਾਨ। ਪਹਿਲਾ ਜਿਹੜਾ ਹੈ ਨਹੀਂ, ਉਹ ਤਾਰੀਫਾਂ ਦੁਨੀਆਂਦਾਰੀ ਕਰਦੀ ਆ ਉਹਦੀਆਂ ਕਿ ਬੜਾ ਚੰਗਾ ਸੀ, ਬੜਾ ਵਧੀਆ ਸੀ, ਬੜਾ ਵਧੀਆ ਸੀ, ਇਹਨੇ ਆਹ ਕੀਤਾ, ਇਹਨੇ ਉਹ ਕੀਤਾ, ਇਹਨੇ ਆਹ ਕੀਤਾ, ਉਹਦੀ ਸਾਰੀ ਜੀਵਨੀ ਜੋ ਪੋਜ਼ੀਟਿਵ ਪੋਜ਼ੀਟਿਵ ਹੈ ਨਾ, ਉਹ ਚੀਜ਼ਾਂ ਬੋਲਦੇ ਆ। ਚਲੋ ਮਤਲਬ ਜੋ ਹੈ ਨਹੀਂ ਹੈ, ਮਰ ਗਿਆ। ਤੇ ਦੂਸਰਾ ਜੋ ਪੈਦਾ ਹੀ ਨਹੀਂ ਹੋਇਆ, ਇਹਦੇ ਮੁੰਡਾ ਹੋਏਗਾ ਤਾਂ ਵੇਖੀ ਕਿੰਨਾ ਵਧੀਆ ਹੋਏਗਾ, ਉਹ ਬਹੁਤ ਚੰਗਾ ਹੋਏਗਾ, ਉਹ ਸਾਡੀ ਕੁੱਲ ਤਾਰ ਦੇਵੇਗਾ ਹਰ ਇਨਸਾਨ ਨੂੰ, ਇਹਦੇ ਕੁੜੀ ਹੋਏਗੀ, ਪਰਮਾਤਮਾ ਕਰੇ ਭਾਗ ਲੈ ਕੇ ਆਵੇ, ਕੰਨਿਆ ਹੋਣੀ ਚੰਗੀ ਹੈ, ਆਹ ਵੈ ਉਹ ਵੈ। ਜਿਹੜਾ ਹੋਇਆ ਨਹੀਂ ਉਹ ਬਹੁਤ ਚੰਗਾ ਹੈ, ਉਹ ਬਹੁਤ ਹੀ ਚੰਗਾ ਹੈ। ਜਿਹੜਾ ਨਹੀਂ ਹੋਇਆ, ਦੁਨੀਆ 'ਚ ਨਹੀਂ ਆਇਆ, ਉਹ ਬਹੁਤ ਚੰਗਾ ਹੈ। ਜਿਹੜਾ ਚਲਾ ਗਿਆ ਉਹ ਵੀ ਬਹੁਤ ਚੰਗਾ ਹੈ। ਤੇ ਤੀਜਾ ਤੀਜਾ ਜਿਹਨੂੰ ਅਸੀਂ ਜਾਣਦੇ ਹੀ ਨਹੀਂ, ਸਭ ਤੋਂ ਚੰਗਾ ਉਹ ਆ ਜਿਹਨੂੰ ਅਸੀਂ ਜਾਣਦੇ ਹੀ ਨਹੀਂ। ਅੱਛਾ, ਇੱਕ ਤੁਹਾਨੂੰ ਸੱਚਾਈ ਦੱਸਦੀ ਹਾਂ, ਕਹਿੰਦੇ ਆ ਖੁਸ਼ ਰਹਿਣਾ ਹੈ ਨਾ ਤੇ ਗੁੰਮ ਰਹਿਣਾ ਸਿੱਖੋ, ਖੁਸ਼ ਰਹਿਣਾ ਹੈ ਤੇ ਗੁੰਮ ਰਹਿਣਾ ਸਿੱਖੋ। ਸਮਝ ਗਏ? ਨਹੀਂ ਸਮਝੇ ਤਾਂ ਦੱਸੋ। ਜਿੰਨਾ ਜ਼ਿਆਦਾ ਸੁਣੋ, ਜਿੰਨਾ ਜ਼ਿਆਦਾ ਆਪਣਾ ਫੈਲਾਅ ਪਾਓਗੇ, ਜਿੰਨਾ ਜ਼ਿਆਦਾ ਹਰ ਚੀਜ਼ ਦੇ ਵਿੱਚ ਆਪਣੀ ਅਹਿਮੀਅਤ ਦੱਸੋਗੇ, ਜਿੰਨਾ ਜ਼ਿਆਦਾ ਤੁਸੀਂ ਪਬਲਿਕ ਤੌਰ 'ਤੇ ਹੋ ਜਾਓਗੇ, ਉਨੇ ਹੀ ਜ਼ਿਆਦਾ ਦੁਖੀ ਹੋਣਾ ਸੁਭਾਵਿਕ ਹੈ। ਜਿਨ੍ਹਾਂ ਦੇ ਥੋੜ੍ਹੇ ਜਿਹੇ ਮੁੱਠੀ ਕੁ ਰਿਸ਼ਤੇ ਆ ਨਾ, ਬੜੇ ਖੁਸ਼ ਨੇ। ਜਿਨ੍ਹਾਂ ਦੇ ਰਿਸ਼ਤੇ ਜ਼ਿਆਦਾ ਫੈਲਾਏ ਹੋਏ ਆ, ਉਹ ਪਰੇਸ਼ਾਨ ਨੇ। ਇੱਕ ਇੱਕ ਇਨਸਾਨ ਦੀ ਕਾਬਲੀਅਤ ਉੱਥੋਂ ਦੇਖੀ ਜਾਂਦੀ ਆ ਕਿ ਉਹਦੇ ਦੋਸਤ ਕਿੰਨੇ ਪੁਰਾਣੇ ਆ। ਇਹ ਸੱਚਾਈ ਆ, ਇਹ ਹੰਡਰਡ ਐਂਡ ਵਨ ਪਰਸੈਂਟ ਸੱਚਾਈ ਆ, ਕਿਉਂਕਿ ਅਸੀਂ ਉਨੀ ਕੁ ਦੇਰ ਤੱਕ, ਦੁਨੀਆ ਉਨੀ ਕੁ ਦੇਰ ਤੱਕ, ਇਨਸਾਨ ਉਨੀ ਕੁ ਦੇਰ ਤੱਕ ਆਪਣੇ ਨਾਲ ਉਸਨੂੰ ਰੱਖਦਾ ਏ ਜਿੰਨੀ ਦੇਰ ਤੱਕ ਸਾਨੂੰ ਉਸ ਤੋਂ ਫਾਇਦਾ ਹੁੰਦਾ ਏ, ਤੇ ਫਿਰ ਤੂੰ ਕੌਣ ਤੇ ਫਿਰ ਮੈਂ ਇੱਥੇ, ਮਤਲਬ ਫਾਇਦਾ ਲੈ ਕੇ ਪਰੇ। ਸਮਝ ਗਏ ਨਾ? ਤੇ ਇਨਸਾਨ ਦੀ ਕਾਬਲੀਅਤ ਦਾ, ਇਨਸਾਨ ਦੇ ਚੰਗੇ ਸੁਭਾਅ ਦਾ ਪਤਾ ਕਿੱਥੋਂ ਲੱਗਦਾ ਹੈ? ਕਿ ਉਹਦੇ ਦੋਸਤ ਪੁਰਾਣੇ ਤੇ ਇਨਸਾਨ ਕਿਹੜੇ ਚੰਗੇ ਆ, ਬਸ ਉਹੀ ਤਿੰਨ।
ਦੱਸਿਓ ਆਪਣੇ ਵਿਚਾਰ ਜਰਾ, ਵੈਸੇ ਹੈ ਤਾਂ ਠੀਕ ਹੀ ਗੱਲ। ਚਲੋ ਅੱਜ ਅੱਜ ਹੋ ਗਈ ਜੀ ਤੇਰਾਂ ਚੌਦਾਂ ਤਰੀਕ, ਚੌਦਾਂ ਤਰੀਕ ਸੋਮਵਾਰ ਦਾ ਦਿਨ, ਤਨਿਸ਼ਟਾ ਨਕਸ਼ਤਰ ਸਵੇਰੇ ਛੇ ਉਣੰਜਾ ਤੱਕ ਤੇ ਕੁੰਭ ਰਾਸ਼ੀ ਵਿੱਚ ਚੰਦਰਮਾ, ਸ਼੍ਰੀ ਗਣੇਸ਼ ਚਤੁਰਥੀ ਦਾ ਵਰਤ, ਸਾਉਣ ਮਹੀਨੇ ਦਾ ਆਰੰਭ ਹੋ ਚੁੱਕਿਆ, ਪਹਿਲਾ ਸੋਮਵਾਰ ਹੈ। ਸਾਉਣ ਦੇ ਮਹੀਨੇ ਦੇਖੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗੀ, ਹਰ ਮਹੀਨਾ ਅਹਿਮੀਅਤ ਰੱਖਦਾ ਹੈ, ਹਰ ਮਹੀਨਾ ਅਹਿਮੀਅਤ ਰੱਖਦਾ, ਪਰ ਸਾਉਣ ਦੇ ਮਹੀਨੇ ਸੂਰਜ ਜੋ ਹੈ ਚੰਦਰ ਦੇ ਘਰ 'ਚ ਹੁੰਦਾ, ਇਸੇ ਕਰਕੇ ਵਰਖਾ ਹੁੰਦੀ ਹੈ। ਪਰ ਸੂਰਜ ਜਦੋਂ ਪਾਣੀ ਆਪਣੀ ਜਗ੍ਹਾ ਠੀਕ ਹੈ, ਸੂਰਜ ਦੀ ਰੋਸ਼ਨੀ ਜਾਂ ਉਸ ਦੀ ਕਾਬਲੀਅਤ ਆਪਣੀ ਜਗ੍ਹਾ ਠੀਕ ਹੈ, ਤੇ ਗੱਲ ਕਿੱਥੇ ਮੁੱਕਦੀ ਹੈ ਕਿ ਹਰ ਕਿਸੇ ਦੀ ਆਪਣੀ ਆਪਣੀ ਅਹਿਮੀਅਤ ਹੈ। ਪਰ ਸਾਉਣ ਦੇ ਮਹੀਨੇ ਪੇੜ ਜ਼ਰੂਰ ਲਗਾਉਣੇ ਚਾਹੀਦੇ ਆ, ਕੋਈ ਵੀ ਲਾਓ, ਕੋਈ ਪੇੜ ਲਾਉਣਾ ਨੁਕਸਾਨ ਨਹੀਂ ਕਰਦਾ, ਬਸ ਕੰਡੇ ਘੱਟ ਲਾਓ ਕਿਉਂਕਿ ਐਵੇਂ ਚੁੱਭਦੇ ਹੀ ਆ ਕਿਸੇ ਦੇ, ਕੰਡਿਆਂ ਵਾਲੇ ਪੇੜ ਨਾ ਲਗਾਓ, ਪਰ ਪੇੜ ਜ਼ਰੂਰ ਲਗਾਓ। ਦੇਖੋ ਸਾਉਣ ਦੇ ਮਹੀਨੇ ਪੇੜ ਤੁਰ ਪੈਂਦੇ ਆ, ਤੁਹਾਨੂੰ ਪਾਣੀ ਦੇਣ ਦੀ ਲੋੜ ਨਹੀਂ, ਤੁਹਾਨੂੰ ਕੇਅਰ ਕਰਨ ਦੀ ਲੋੜ ਨਹੀਂ, ਤਾਂ ਸਾਉਣ ਦੇ ਮਹੀਨੇ ਪੇੜ ਲਗਾਉਣੇ ਸਭ ਤੋਂ ਸ਼ੁਭ ਮੰਨੇ ਜਾਂਦੇ ਆ। ਤੇ ਅੱਜ ਸਾਉਣ ਮਹੀਨੇ ਦਾ ਕ੍ਰਿਸ਼ਨ ਪੱਖ ਦਾ, ਹਨੇਰ ਪੱਖ ਦਾ, ਵੈਸੇ ਤਾਂ ਸਾਉਣ ਮਹੀਨਾ ਸੰਗਰਾਂਦ ਤੋਂ ਚੜ੍ਹਨਾ ਹੈ ਤੇ ਇਹ ਪਹਿਲਾ ਸੋਮਵਾਰ ਹੈ। ਇਸ ਸੋਮਵਾਰ ਤੇ ਤੁਸੀਂ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਚੌਦਾਂ ਜੁਲਾਈ ਹੈ ਤੇ ਵੀਹ ਸੌ ਪੱਚੀ। ਅੱਜ ਦੇ ਦਿਨ ਆਪਾਂ ਤੁਹਾਨੂੰ ਦੱਸਿਆ ਕਿ ਪੇੜ ਸੋਮਵਾਰ, ਪਹਿਲੇ ਸੋਮਵਾਰ ਲੋਕ ਵਰਤ ਵੀ ਰੱਖਦੇ ਆ, ਲੋਕ ਸਾਉਣ ਦੇ ਮਹੀਨੇ ਮੰਦਰ ਜਾਣਾ ਸ਼ੁਭ ਹੁੰਦਾ ਹੈ ਤੇ ਸ਼ਿਵਲਿੰਗ ਤੇ ਜਲ ਚੜਾਉਣਾ ਚੰਗਾ ਮੰਨਿਆ ਜਾਂਦਾ ਹੈ। ਕਈ ਤਰ੍ਹਾਂ ਨਾਲ ਲੋਕ ਆਪਣੇ ਆਪਣੇ, ਦੇਖੋ ਤੁਹਾਡੇ ਜਿੱਦਾਂ ਵੀ ਤੁਸੀਂ ਕਰਦੇ ਹੋ, ਤੁਹਾਡੇ ਆਪਣਾ ਤਰੀਕਾ ਹੈ ਹਰ ਚੀਜ਼ ਨੂੰ ਮੰਨਣ ਦਾ, ਕਰਨ ਦਾ। ਇਹ ਨਹੀਂ ਹੈ ਕਿ ਤੁਸੀਂ ਦੁੱਧ ਚੜਾਓਗੇ ਤੇ ਤੁਹਾਡਾ ਐਂ ਹੋ ਜਾਊਗਾ, ਪਾਣੀ ਚੜਾਓਗੇ ਤੇ ਤੁਹਾਡਾ ਐਂ ਹੋ ਜਾਊਗਾ, ਫੁੱਲ ਚੜਾਓਗੇ ਤੇ ਤੁਹਾਡਾ ਐਂ ਹੋ ਜਾਊਗਾ। ਤੇ ਦੇਖੋ ਫੁੱਲ ਚੜਾਉਂਦੇ ਹੋ ਤੁਸੀਂ, ਮੰਨ ਲਓ ਕਲੀਆਂ ਤੋੜ, ਜੇ ਤਾਂ ਹੁਣ ਟੁੱਟੇ ਪਏ ਆ, ਤੁਸੀਂ ਨਹੀਂ ਲਏ ਤਾਂ ਉਹ ਬੇਕਾਰ ਹੀ ਆ, ਹਨਾ। ਵੈਸੇ ਕਹਿੰਦੇ ਆ ਕਿ ਫੁੱਲ ਤੋੜ ਕੇ ਚੜਾਉਣਾ ਕੋਈ ਸਮਝਦਾਰੀ ਨਹੀਂ ਹੈ, ਕਿਉਂਕਿ ਪੇੜ ਪੌਦੇ 'ਚ ਵੀ ਜਾਨ ਹੀ ਆ, ਹਨਾ। ਤੇ ਅੱਜ ਚੌਦਾਂ ਜੁਲਾਈ ਨੂੰ ਚਤੁਰਥੀ ਤਿਥੀ ਤੇ ਸੱਤ ਪਿਛਾ ਨਕਸ਼ਤਰ ਰਾਹੂ ਦੇ ਨਕਸ਼ਤਰ 'ਚ ਚੰਦਰ ਰਾਹੂ ਦਾ ਯੋਗ ਬਣਿਆ ਹੋਇਆ, ਸੋਮਵਾਰ ਦਾ ਦਿਨ ਹੈ। ਜਿਨ੍ਹਾਂ ਨੇ ਵਰਤ ਰੱਖਣਾ ਹੈ ਤਾਂ ਦੇਖੋ ਸ਼ਿਵ ਭੋਲੇਨਾਥ ਨੂੰ ਜਿਹਨੂੰ ਮਰਜ਼ੀ ਮੰਨੋ, ਜਿੱਥੇ ਵੀ ਤੁਹਾਡੀ ਸ਼ਰਧਾ ਹੈ, ਤੁਹਾਡਾ ਵਿਸ਼ਵਾਸ ਹੈ, ਜਿੱਥੇ
ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਹੋਣੀ ਚਾਹੀਦੀ ਹੈ, ਉੱਥੇ ਤੁਹਾਨੂੰ ਮੰਨਣਾ ਚਾਹੀਦਾ। ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਤੁਸੀਂ ਕਿ ਦਿਲ ਕਿਸੇ ਦਾ ਨਹੀਂ ਦੁਖਾਉਣਾ ਚਾਹੀਦਾ, ਪਰਿਵਾਰ
ਵਿੱਚ ਕਲੇਸ਼ ਬਿਲਕੁਲ ਨਹੀਂ ਕਰਨਾ ਚਾਹੀਦਾ। ਤੁਸੀਂ ਕਿਸੇ ਵੀ ਮਾਤਾ ਪਿਤਾ, ਸ਼ਿਵ ਜੀ, ਭੋਲੇਨਾਥ, ਜਿਹਨੂੰ ਮਰਜ਼ੀ ਮੰਨੋ, ਪਰ ਘਰ ਪਰਿਵਾਰ ਵਿੱਚ ਆਪਣੇ ਭੈਣ ਭਾਈ, ਮਾਤਾ ਪਿਤਾ ਦਾ ਆਦਰ ਸਤਿਕਾਰ ਕਰੋਗੇ ਤਾਂ ਸਮਝੋ ਸਾਉਣ ਭਾਦੋਂ ਅਸੂ ਸਾਰੇ ਹੀ ਵਧੀਆ ਨੇ, ਹਨਾ। ਇਹ ਜ਼ਰੂਰ ਕਰਨਾ ਤੁਸੀਂ, ਹਨਾ। ਤੇ ਹੁਣ ਆਪਾਂ ਜਾਣਦੇ ਹਾਂ
ਅੱਜ ਅੱਜ ਸੋਮਵਾਰ ਵਾਲੇ ਦਿਨ ਸਾਢੇ ਸੱਤ ਤੋਂ ਨੌ ਵਜੇ ਤੱਕ ਦਾ ਰਾਹੂ ਕਾਲ ਦਾ ਟਾਈਮ ਹੈ। ਸਭ ਤੋਂ ਪਹਿਲਾਂ ਐਰੀਜ਼ ਵਾਲੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਗਿਆਰ੍ਹਵੇਂ ਸਥਾਨ ਵਿੱਚ ਚੰਦਰ ਰਾਹੂ ਦਾ ਯੋਗ ਤੇ ਜੋ ਨਕਸ਼ਤਰ ਹੈ ਉਹ ਰਾਹੂ ਦਾ, ਇਸ ਕਰਕੇ ਕਨਫਿਊਜ਼ਨ ਤੇ ਟੈਨਸ਼ਨ ਤਾਂ ਰਹੇਗੀ, ਕੰਮਕਾਰ ਨੂੰ ਲੈ ਕੇ ਪਰੇਸ਼ਾਨੀ ਵੀ ਰਹੇਗੀ ਥੋੜ੍ਹੀ ਜਿਹੀ, ਪਰ ਚੰਦਰ ਰਾਹੂ ਦਾ ਯੋਗ ਹੈ।
ਦੇ ਲਈ
ਚਾਂਦੀ ਜ਼ਰੂਰ ਕੋਲ ਰੱਖ ਲੈਣਾ ਤੇ ਪਰੇਸ਼ਾਨ ਜ਼ਿਆਦਾ ਨਹੀਂ ਹੋਣਾ, ਡਰ ਜਿਹਾ ਜ਼ਰੂਰ
ਲੱਗੇਗਾ ਹਰ ਚੀਜ਼ ਨੂੰ ਲੈ ਕੇ, ਜੀਵਨ ਸਾਥੀ
ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ, ਪਰ ਸ਼ੁੱਕਰ
ਦੂਸਰੇ ਹੈ, ਦਹੀਂ ਦਾ ਸੇਵਨ ਕਰਕੇ ਘਰ ਤੋਂ ਜਾਓ। ਟੌਰਸ ਵ੍ਰਿਖ ਰਾਸ਼ੀ ਵਾਲੇ, ਸਰਕਾਰੀ ਤੌਰ ਤੇ ਕੋਈ ਪਰੇਸ਼ਾਨੀ ਖੜੀ ਨਾ ਹੋਵੇ, ਇਸ ਲਈ ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਕੰਮ ਨੂੰ ਹੱਥ 'ਚ ਲੈਂਦੇ ਹੋ ਸਮਝ ਸੋਚ ਸਮਝ ਕੇ ਹੀ ਲਓ, ਉਹ ਕੰਮ ਹੋਵੇ ਨਾ ਤੇ ਅਫਸਰਾਂ ਦਾ ਰੁੱਖ ਤੁਹਾਡੇ ਪ੍ਰਤੀ ਨੁਕਸਾਨ ਵਾਲਾ, ਪਰੇਸ਼ਾਨੀ ਵਾਲਾ ਚੱਲ ਪਵੇ, ਚੰਗੀ ਗੱਲ ਨਹੀਂ ਹੈ। ਤੇ ਇਤਰ ਜ਼ਰੂਰ ਆਪਣੇ ਕੋਲ ਰੱਖਣਾ। ਇਤਰ ਤੁਸੀਂ ਸ਼ਿਵਲਿੰਗ ਤੇ ਵੀ ਚੜ੍ਹਾ ਸਕਦੇ ਹੋ। ਇਤਰ ਸ਼ੁੱਕਰ ਦਾ ਕਾਰਕ ਹੈ ਤੇ ਸ਼ਿਵਲਿੰਗ ਸ਼ਨ ਮਤਲਬ ਕਾਲੇ ਰੰਗ ਦਾ ਪੱ ਕਿਹਾ ਜਾਂਦਾ ਹੈ ਨਾ। ਜਿੱਦਾਂ ਦੇਖੋ ਆਪਾਂ ਆਪਣੇ ਆਪਣੇ ਹਰ ਕਿਸੇ ਦੀ ਹੈ ਨਾ ਉਹ ਹੈ, ਤਾਂ ਉਸ ਸ਼ਿਵਲਿੰਗ ਤੇ ਤੁਸੀਂ ਇਤਰ ਚੜ੍ਹਾ ਸਕਦੇ ਹੋ, ਕਹਿੰਦੇ ਆ ਸ਼ੁੱਕਰ ਸ਼ਨੀ ਵਧੀਆ ਹੋ ਜਾਂਦਾ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਧਾਰਮਿਕ ਸਥਾਨ ਤੇ ਜਾਣਾ, ਚੌਲ ਰੱਖਣਾ, ਲੰਗਰ 'ਚ ਦੇਣਾ, ਸਬਜ਼ੀਆਂ ਦੇਣਾ ਤੁਹਾਡਾ ਅੱਜ ਦਾ ਦਿਨ ਦਾ ਪਹਿਲੇ ਸੋਮਵਾਰ ਦਾ ਉਪਾਅ ਰਹੇਗਾ। ਇੱਕ ਦੁੱਧ ਦਾ ਪੈਕਟ ਕਿਸੇ ਕੰਜਕ ਨੂੰ, ਕਿਸੇ ਜ਼ਰੂਰਤਮੰਦ ਨੂੰ, ਕਿਸੇ ਮਜ਼ਦੂਰ ਨੂੰ ਵੀ ਦੇ ਸਕਦੇ ਹੋ। ਇਸ ਦੇ ਨਾਲ ਰਾਹੂ ਦਾ ਪ੍ਰਭਾਵ ਸ਼ੁਭ ਫਲ ਦੇਵੇਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਨੇ ਕਾਲਾ ਨੀਲਾ ਰੰਗ ਅੱਜ ਪਾਉਣਾ ਨਹੀਂ ਹੈ, ਜਾਮਣੀ ਕਲਰ ਤੁਹਾਡਾ ਸ਼ੁਭ ਹੈ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਨਾਲ ਹੀ ਚੰਦਰ ਰਾਹੂ ਦਾ ਯੋਗ ਅੱਠਵੇਂ ਸਥਾਨ ਵਿੱਚ ਹੈ, ਰਾਹੂ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਥੋੜ੍ਹੀ ਜਿਹੀ ਉਦਾਸੀ ਜ਼ਰੂਰ ਰਹੇਗੀ। ਚਾਂਦੀ ਕੋਲ ਰੱਖੋ, ਪਾਣੀ 'ਚ ਦੁੱਧ ਪਾ ਕੇ ਨਹਾਓ ਤੇ ਕੋਸ਼ਿਸ਼ ਕਰੋ ਜੀਭ ਤੇ ਸ਼ਹਿਦ ਲਾਓ ਤਾਂ ਕਿ ਡਿਪਰੈਸ਼ਨ ਥੋੜ੍ਹਾ ਘਟੇ। ਲਿਓ ਸਿੰਘ ਰਾਸ਼ੀ, ਸਿਤਾਰੇ ਚੰਗੇ ਆ, ਵਾਹਨ ਧਿਆਨ ਨਾਲ ਚਲਾਉਣਾ ਹੈ ਤੁਸੀਂ। ਕੰਮਕਾਰ ਬਿਜ਼ਨਸ 'ਚ ਹਜੇ ਪ੍ਰੋਫਿਟ ਨਹੀਂ ਹੋਣ ਵਾਲਾ, ਰਸੋਈ 'ਚ ਬਹਿ ਕੇ ਖਾਣਾ ਖਾ ਲਓ। ਭਾਈ ਭੈਣ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰੋ, ਨਹੀਂ ਤਾਂ ਉਲਝੇਵਾਂ ਵੱਧ ਜਾਏਗਾ। ਵਰਗੋ ਕੰਨਿਆ ਰਾਸ਼ੀ ਵਾਲਿਆਂ ਨੇ ਪਹਿਲੇ ਸੋਮਵਾਰ ਦਾ ਦਿਨ ਹੈ, ਪਤਾਸੇ ਲੈ ਕੇ ਧਾਰਮਿਕ
ਸਥਾਨ ਤੇ ਰੱਖੋ, ਮੰਦਰ ਰੱਖ ਸਕਦੇ ਹੋ, ਗੁਰਦੁਆਰਾ ਸਾਹਿਬ ਕਿਤੇ ਵੀ ਰੱਖ ਸਕਦੇ ਹੋ ਪਤਾਸੇ। ਤੇ ਨਾਲ ਹੀ ਬੁੱਧ ਨੂੰ ਸ਼ੁਭ ਕਰਨ ਦੇ ਲਈ ਤਾਂਬੇ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਆਪਣੇ ਕੋਲ ਰੱਖੋ, ਉਹ ਜ਼ਰੂਰ ਰੱਖਣਾ ਤੁਸੀਂ ਕੋਲ।
ਪੈਸਾ ਆਪਾਂ
ਤੇ ਨਾਲ ਪੰਛੀਆਂ ਨੂੰ ਸਤਨਾਜਾ ਵੀ ਪਾ ਦੇਣਾ ਹੈ। ਲਿਬਰਾ ਤੁਲਾ ਰਾਸ਼ੀ ਵਾਲਿਆਂ ਨੂੰ ਚਾਹੀਦਾ ਹੈ ਕਿ ਗਾਂ ਨੂੰ ਰੋਟੀ ਜ਼ਰੂਰ ਪਾਉਣ। ਤੇ ਦੂਸਰਾ ਅੱਜ ਜਿੱਦਾਂ ਦੱਸ ਰਹੇ ਆ
ਯੰਤਰੀ 'ਚ ਇਹੀ ਲਿਖਿਆ ਕਿ ਸਾਵਣ
ਮਹੀਨੇ ਦੇ ਸੋਮਵਾਰ ਦੇ ਵਰਤ ਅੱਜ ਤੋਂ ਆਰੰਭ ਹੋ ਜਾਣਗੇ, ਤੇ ਅਗਰ ਤੁਸੀਂ ਵਰਤ ਰੱਖ ਰਹੇ ਹੋ ਤਾਂ ਕੇਲੇ ਜ਼ਰੂਰ ਮੰਦਰ ਰੱਖਿਓ, ਜਿਸ ਦੇ ਨਾਲ ਕੇਤੂ ਸ਼ੁਭ ਹੋ ਜਾਏਗਾ ਜੋ ਤੁਹਾਡੀ ਇਨਕਮ ਸਥਾਨ ਵਿੱਚ ਹੈ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਲਈ ਸਿਤਾਰੇ ਚੰਗੇ ਆ, ਵਧੀਆ ਨੇ। ਖਰਚੇ ਬਹੁਤ ਹੋ ਰਹੇ ਆ, ਲਗਜ਼ਰੀ ਚੀਜ਼ਾਂ, ਕੱਪੜੇ ਤੇ ਕੁਝ ਜ਼ਿਆਦਾ ਹੀ ਖਰਚ ਕਰ ਰਹੇ ਹੋ ਤੁਸੀਂ। ਦਹੀਂ ਲੈ ਕੇ ਧਾਰਮਿਕ ਸਥਾਨ ਤੇ ਰੱਖਣਾ ਤੁਹਾਡੇ ਲਈ ਸ਼ੁਭ। ਦਹੀਂ ਕਿਸੇ ਜ਼ਰੂਰਤਮੰਦ ਨੂੰ ਵੀ ਲੈ ਕੇ ਦੇ ਸਕਦੇ ਹੋ ਤੁਸੀਂ, ਇੱਕ ਪੈਕਟ ਲੈ ਜਾਓ, ਡੱਬੇ ਲੈ ਜਾਓ, ਜੋ ਵੀ ਹੈ ਤੁਸੀਂ ਦਿਓ ਤੇ ਵਧੀਆ ਫਲ ਮਿਲੇਗਾ ਤੁਹਾਨੂੰ। ਤੇ ਦੂਸਰਾ ਅੱਜ ਨੀਲਾ ਰੰਗ ਨਹੀਂ ਪਾਉਣਾ ਤੁਸੀਂ। ਅਗਰ ਸੋਮਵਾਰ ਦਾ ਵਰਤ ਰੱਖ ਰਹੇ ਹੋ ਤੁਸੀਂ ਤਾਂ ਬਸ ਆਰਾਮ ਨਾਲ ਤੁਸੀਂ ਫਲ ਫਰੂਟ ਦਾ ਸੇਵਨ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ, ਦਿਮਾਗੀ ਪਰੇਸ਼ਾਨੀ ਹਜੇ ਥੋੜ੍ਹੀ ਜਿਹੀ ਤੁਹਾਨੂੰ ਬਣੀ ਹੀ ਹੋਈ ਹੈ। ਚੰਦਰ ਤੀਸਰੇ ਸਥਾਨ ਵਿੱਚ ਹੈ, ਗਲੇ ਦੀ ਪ੍ਰੋਬਲਮ ਵੀ ਤੰਗ ਕਰ ਸਕਦੀ ਹੈ। ਫਟਕੜੀ ਵਾਲੇ ਪਾਣੀ ਦੀ ਕੁਰਲੀ ਜ਼ਰੂਰ ਕਰ ਲੈਣਾ ਤੇ ਬੱਚਿਆਂ ਨੂੰ ਫਲ ਦੇਣ ਨਾਲ, ਅੰਬ ਵਗੈਰਾ ਬੱਚਿਆਂ ਨੂੰ ਦੇਣ ਤੇ ਬੜਾ ਸ਼ੁਭ ਫਲ ਮਿਲ ਜਾਏਗਾ।
ਕੈਪਰੀਕੋਰਨ ਮਕਰ ਰਾਸ਼ੀ ਦੇ ਸਿਤਾਰੇ ਠੀਕ ਨੇ, ਪਰ ਫਿਰ ਵੀ ਕਿਸੇ ਤੇ ਸਹੀ ਨਹੀਂ ਹੈ।
ਭਰੋਸਾ ਕਰਨਾ
ਰਾਹੂ ਦਾ ਨਕਸ਼ਤਰ ਮਿੱਤਰ ਹੈ, ਸਰਕਾਰੀ ਗੈਰ ਸਰਕਾਰੀ
ਕੰਮ ਹੋ ਜਾਣਗੇ, ਪਰ ਨਾਲ ਹੀ ਕਿਸੇ ਪ੍ਰਤਿਸ਼ਠਾਵਾਨ ਵਿਅਕਤੀ ਨਾਲ
ਕੋਈ ਉਲਝੇਵਾ ਵੱਧ ਸਕਦਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਸਿਤਾਰੇ ਜਿੱਦ ਕੇ ਅੜ ਕੇ ਕੋਈ
ਕੰਮ ਨਾ ਕਰੋ, ਨਜ਼ਲਾ ਜ਼ੁਕਾਮ ਛਿੱਕਾਂ ਵਗੈਰਾ ਤੇ ਤੰਗ ਕਰਨਗੀਆਂ, ਪਰ ਨਾਲ ਹੀ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋਗੇ ਤਾਂ ਸਹੀ। ਚਾਂਦੀ ਤੁਸੀਂ ਵੀ ਆਪਣੇ ਕੋਲ ਰੱਖੋ, ਦੁੱਧ ਮਲ ਕੇ ਨਾ ਤੇ ਜੌਂ ਤੇ ਗੁੜ ਮਿਕਸ ਕਰਕੇ ਗਾਂ ਨੂੰ ਖਿਲਾ ਦਿਓ, ਸਿਹਤ ਸਹੀ ਹੋ ਜਾਏਗੀ ਅਗਰ ਪਰਿਵਾਰ ਵਿੱਚ ਕਿਸੇ ਦੀ ਖਰਾਬ ਚੱਲ ਰਹੀ ਹੈ ਤਾਂ। ਪਾਈਸਿਸ ਯਾਨੀ ਮੀਨ ਰਾਸ਼ੀ ਸ਼ਨੀ ਲਗਨ ਵਿੱਚ ਹੈ, ਸ਼ਨੀ ਦੀ ਤੀਸਰੀ ਦ੍ਰਿਸ਼ਟੀ ਸ਼ੁੱਕਰ ਤੇ ਪੈ ਰਹੀ ਹੈ ਤੇ ਨਾਲ ਚੰਦਰ ਰਾਹੂ ਬਾਰ੍ਹਵੇਂ ਸਥਾਨ ਵਿੱਚ ਹੈ। ਵਾਧੂ ਦੀ ਖੱਜਲ ਖੁਆਰੀ ਪ੍ਰੇਮ ਸੰਬੰਧਾਂ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਦੋਸਤ ਮਿੱਤਰਾਂ ਨੂੰ ਲੈ ਕੇ ਥੋੜ੍ਹੀ ਬਹੁਤੀ ਰਹੇਗੀ ਕਲਪਾੜ ਜੇ ਅੱਧੀ ਰਾਤ ਤੱਕ ਨੀਂਦ ਦਾ ਨਾ ਆਉਣਾ ਜ਼ਿਆਦਾ ਪਰੇਸ਼ਾਨ ਕਰ ਸਕਦਾ ਹੈ। ਰਸੋਈ 'ਚ ਬਹਿ ਕੇ ਖਾਣਾ ਖਾਓ, ਠੀਕ ਹੋ ਜਾਏਗਾ, ਆਪਣੇ ਪੇਤ ਨਾ ਦਿਓ, ਹੋਰ ਅੱਛਾ ਹੋ ਜਾਏਗਾ। ਨਜ਼ਰਾਂ ਤੋਂ ਬਚੋ ਤਾਂ ਸਮਝੋ ਸਭ ਕੁਝ ਅੱਛਾ ਹੋ ਜਾਏਗਾ। ਠੀਕ, ਇੱਕ ਨਾਰੀਅਲ ਤੁਸੀਂ ਅੱਜ ਮੰਦਰ ਚੜਾ ਸਕਦੇ ਹੋ।
ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਿਤਾਰਿਆਂ ਨੂੰ ਸ਼ੁਭ ਤੇ ਵਧੀਆ ਕਰ ਸਕਦੇ ਹਾਂ।
ਸਹੀ ਕਰਕੇ ਅਸਲ ਦੇ ਵਿੱਚ
ਆਪਾਂ ਸੋਮਵਾਰ ਦੀ ਗੱਲ, ਸਾਵਣ ਮਹੀਨੇ ਦੀ
ਗੱਲ ਕਰ ਰਹੇ ਸੀ, ਤਾਂ ਸਾਉਣ ਦੇ ਮਹੀਨੇ ਪੇੜ ਲਾਉਣੇ ਤਾਂ ਸ਼ੁਭ ਹੁੰਦੇ ਆ। ਅੰਬ ਦਾ ਪੇੜ ਲਾਉਣਾ, ਪੇੜ ਕੋਈ ਵੀ ਲਾਓ ਵਧੀਆ, ਆਪਾਂ ਤੁਹਾਨੂੰ ਦੱਸਿਆ ਕੰਡ ਕੰਡਿਆਂ ਵਾਲੇ ਨਹੀਂ ਲਾਉਣੇ। ਘਰ ਤੋਂ ਬਾਹਰ ਕਿਸੇ ਸਰਵਜਨਕ ਥਾਂ ਤੇ ਤੁਸੀਂ ਪਿੱਪਲ ਵੀ ਲਗਾ ਸਕਦੇ ਹੋ, ਸਰਵਜਨਕ ਥਾਂ ਤੇ ਅੰਬ ਲਾ ਸਕਦੇ ਹੋ, ਜਾਮਣ ਲਾ ਸਕਦੇ ਹੋ। ਜਾਮਣ ਮੰਗਲ ਸ਼ਨੀ ਦੀ ਕਾਰਕ ਮੰਨੀ ਜਾਂਦੀ ਹੈ, ਜਿੱਥੇ ਮੰਗਲ ਸ਼ਨੀ ਇਕੱਠੇ ਹੋਣ ਤੇ ਰਾਹੂ ਉੱਚ ਹੋ ਜਾਂਦਾ। ਦੇਖੋ ਪੰਛੀ ਜਾਮਣਾ ਖਾਣਗੇ, ਕੋਈ ਆਉਂਦਾ ਜਾਂਦਾ ਜਾਮਣ ਖਾਊਗਾ ਲਾ ਕੇ, ਹਨਾ, ਤਾਂ ਕਿੰਨਾ ਵਧੀਆ ਅਗਲੇ ਨੂੰ ਬਲੈਸਿੰਗ ਦਊਗਾ। ਹੁਣ ਇਹ ਥੋੜ੍ਹਾ ਕਿ ਤੁਸੀਂ ਉੱਥੇ ਲਿਖ ਕੇ ਲਾਉਣੀ ਹੈ ਪੱਟੀ ਜੀ ਮੈਂ ਲਾਈ ਹੈ, ਉਹਨੂੰ ਨਹੀਂ ਦੱਸਣਾ ਪੈਂਦਾ, ਉਹ ਤੇ ਜਾਣਦਾ ਹੈ ਨਾ। ਤਾਂ ਇਸ ਕਰਕੇ ਇਸ ਮਹੀਨੇ ਪੇੜ ਪੌਦੇ ਜ਼ਰੂਰ ਲਾਓ, ਘਰ 'ਚ ਲਗਾ ਸਕਦੇ ਹੋ ਤਾਂ ਵਧੀਆ। ਅਗਰ ਖਾਲੀ ਜਗ੍ਹਾ ਪਈ ਹੈ, ਬੜੇ ਬੜੇ ਪੇੜ ਲਗਾਉਣੇ ਆ ਤਾਂ ਉਹ ਤੁਸੀਂ ਪੱਛਮ ਵਾਲੇ ਪਾਸੇ ਲਗਾਓ, ਉੱਤਰ ਵਾਲੇ ਪਾਸੇ ਤੁਸੀਂ ਹਲਕੇ ਪੇੜ ਜੋ ਵੱਡੇ ਜ਼ਿਆਦਾ ਨਹੀਂ ਹੁੰਦੇ ਜਿੱਦਾਂ ਅਮਰੂਦ ਵਗੈਰਾ ਉਹ ਲਗਾਓ। ਦੱਖਣ ਵਾਲੇ ਪਾਸੇ ਗੁਰੇਜ਼ ਕਰੋ, ਹਰਿਆਲੀ ਨਹੀਂ ਹੋਣੀ ਚਾਹੀਦੀ ਜ਼ਿਆਦਾ। ਅਤੇ ਪੂਰਬ ਵਾਲੇ ਪਾਸੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਫਲਾਂ ਵਾਲੇ ਪੇੜ ਲਗਾ ਸਕਦੇ ਹੋ, ਪਰ ਇਹ ਨਾ ਹੋਵੇ ਉਹ ਕੋਈ ਸੂਰਜ ਦੀ ਰੋਸ਼ਨੀ ਨੂੰ ਘਰ ਤੁਹਾਡੇ ਵਿਹੜੇ 'ਚ ਰੋਕਣ, ਹੈ ਨਾ। ਪਰ ਨਹੀਂ ਰੋਕਦੇ, ਸੂਰਜ ਤੇ ਬੜਾ ਉੱਚਾ ਹੀ, ਉਹਨੇ ਚੜ੍ਹਦੀ ਆਈ ਜਾਣੀ ਹੈ ਤਾਂ ਉਹਨੇ ਕਿਹੜਾ ਨੀਵੇਂ ਹੋ ਕੇ ਬਰਾਬਰ ਹੋ ਕੇ ਪੇੜਾਂ ਦੇ ਆਉਣਾ ਹੈ, ਹੈ ਨਾ। ਤਾਂ ਟੈਨਸ਼ਨ ਨਾ ਕਰੋ ਤੁਸੀਂ, ਪੂਰਬ ਸਾਈਡ 'ਤੇ ਜ਼ਿਆਦਾ ਲਗਾਏ ਗਏ ਪੇੜ ਹਮੇਸ਼ਾ ਸ਼ੁਭਤਾ ਵਾਲੇ ਫਲ ਦਿੰਦੇ ਆ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।